بسم اللہ الرحمن الرحیم شروع اللہ تعالی دے ناتوں جو بڑا مہربان تے نہایت رحم کرنے والا اج عید الفطر دا مقدس دیہاڑا رمضان دے 30 روزے رکھنے کے بعد پوری دنیا وچ منایا جا رہا ہے۔ اچھا یہ جڑی عید الفطر ہے ا دے نام دے وچ ہی گفٹ اور محبت شامل کیتا گیا فطرے دا مطلب ہوندا ہے کہ عید دی نماز پڑھن جان ت پہلے خوش دونیٹ کرو انہاں لوکاں نوں جڑے تہاڈے قریب رہندے نے اور غریب نے ਕਉਨੂ ਅਸੀਂ ਫਿਤਰਾ ਕਹਿੰਨੇ ਉਸਦੀ ਅਦਾਇਗੀ ਤੋਂ ਬਗੈਰ ਨਮਾਜ਼ ਨਹੀਂ ਹੁੰਦੀ ਤੇ ਇਹ ਜਿਹੜੀ ਹੈ ਸਨੇਹਾ ਦਿੰਦੀ ਹੈ ਕੀ ਗਰੀਬਾਂ ਦੇ ਨਾਲ ਜਿਹੜੇ ਤੁਹਾਡੇ ਕਰੀਬ ਦੇ ਲੋਕ ਨੇ ਉਹਨਾਂ ਦੇ ਨਾਲ ਔਰ ਉਸ ਤੋਂ ਬਾਅਦ ਫਿਰ ਜਿਨ੍ਹਾਂ ਨਾਲ ਕੋਈ ਨਾਰਾਜ਼ਗੀ ਹੈ ਕੋਈ ਰੰਜਿਸ਼ ਹੈ ਉਹਨੂੰ ਭੁਲਾ ਕੇ ਗੱਲ ਵਕੜੀ ਜਿਹੜੀ ਆ ਪਾਈ ਜਾਏ ਤੇ ਇਸ ਦੇ ਮੌਜਦੇ ਇਸ ਖੂਬਸੂਰਤ ਮੌਕੇ ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ Eid ul Fitr ਦੇ ਇਸ ਮੁਕੱਦਸ ਦਿਹਾੜੇ ਤੇ ਇੱਕ ਵਾਰ ਫਿਰ ਪਿਆਰ ਮੁਹੱਬਤ ਨੂੰ ਵਧਾਈਏ ਅਗਰ ਕਿਸੇ ਨਾਲ ਕੋਈ ਸਲਾਮਦਾਰ ਬੰਦ ਹੈ ਅਗਰ ਕਿਸੇ ਦੇ ਨਾਲ ਆਪਾਂ ਗੱਲਚਾਤ ਆਪਣੀ ਬੰਦ ਕੀਤੀ ਹੋਈ ਹੈ ਤੇ ਇੱਕ ਕਦਮ ਅੱਗੇ ਵੱਧ ਕੇ ਉਹਨਾਂ ਨੂੰ ਆਪਣੇ ਗਲੇ ਨੂੰ ਲਾਈਏ ਤਾਂ ਕਿ Eid ਦੀਆਂ ਖੁਸ਼ੀਆਂ ਜਿਹੜੀਆਂ ਸਾਰਿਆਂ ਨਾਲ ਸਾਂਝੀਆਂ ਕਰ ਸਕੀਏ ਜੋ ਅੱਜ ਸੰਜੀਦ ਜ਼ਰੂਰਾਈ ਆਏ ਸੀ ਹਾਂ ਜੀ ਜੀ ਜਿਗਰ ਤਾਂ ਤੁਸੀਂ ਆਏ ਸੰਜੀਵ ਵਾਲੇ ਜੀ ਨੂੰ ਅਸੀਂ ਸਭ ਤੋਂ ਵੱਡੀ ਮੰਗ ਤਾਂ ਇਹ ਰੱਖੀ ਹੈ ਵੀ ਵਿਧਾਨ ਚੀਤਗਾ ਨਹੀਂ ਹੈ ਸੜਕ ਤੇ ਨਮਾਜ਼ ਜੜੀ ਹੈ ਤੇ ਬਹੁਤ ਸਾਰੀ ਜਗ੍ਹਾ ਦਾ ਕਰਨੀ ਚਾਹੀਦੀ ਪੰਜਾਬ ਸਰਕਾਰ ਦੇ ਕੋਲ ਪਿਛਲੇ ਕਈ ਸਾਲਾਂ ਤੋਂ ਇਹ ਫਾਈਲ ਜਿਹੜੀ ਹੈ ਪੈਂਡਿੰਗ ਹੈ ਉਹਨਾਂ ਨੇ ਅੱਜ ਯਕੀਨ ਦਿਲਾਇਆ ਕਿ ਉਹ ਜਲਦੀ ਪੰਜਾਬ ਸਰਕਾਰ ਨਾਲ ਗੱਲ ਕਰਕੇ ਲੁਧਿਆਣਾ ਚੀਤਗਾ ਦੀ ਜਗ੍ਹਾ ਜੜੀ ਉਹ ਦਵਾ ਤੋੜੇ ਰਾਹੀ ਸਾਰੇ ਮੁਸਲਮਾਨ ਭਰਾਵਾਂ ਨੂੰ Eid Mubarak ਦਿਨਾਂ ਔਰ ਇਹ ਕਹਿਣਾ ਸਾਰੇ ਵਰਗਾ ਨਾਲ ਸਾਰੇ ਆ ਜਿਆਤ ਸੋ ਚਸ਼ਤ ਸਾਲ ਪੁਰਾਣੀ ਔਰ ਜਿਹੜੀਆਂ ਹੈ ਕਿ ਉਹਨਾਂ ਨੂੰ ਰਿਕਾਰਡ ਕਰਨਾ ਬਹੁਤ ਜ਼ਰੂਰੀ ਹੈ। ਔਰ ਇੱਕ ਦਮ ਦੇ ਤਵੇ ਬਹੁਤ ਚੰਗਾ ਕੰਮ ਕਰ ਰਹੇ। ਸਭ ਨੂੰ ਅੱਲਾ ਮੂਸਾ ਰਮਾਨੋ ਔਰ ਸਾਰੇ ਮੁਲਕ ਨੂੰ ਈਦ ਮੁਬਾਰਕ ਦਿੰਦਾ। ਸਰ ਤੁਸੀਂ ਵੀ ਇਹਨਾਂ ਨੂੰ ਤਾਂ ਹੀ ਲੱਗਦਾ ਚਿੱਤ ਮੈਨੂੰ ਇਹ ਵੀ ਕੋਈ ਮਜ਼ੇਦਾਰ ਕੰਮ ਕਰਾ ਰਹੇ ਆ ਤੁਹਾਨੂੰ ਕੀ ਹੈ ਹਿਸਟੋਰੀਕਲ ਅੱਲਾਹੂ ਅਕਬਰ ਇਹ ਲੋਕ ਸਤਿ ਸ੍ਰੀ ਅਕਾਲ ਜੀ ਜੀ ਸ਼ੋਅ ਬਣ ਜਾ ਰਿਹਾ ਹਾਂਜੀ ਹੈ ਉਹ ਤਿਆਰੀਆਂ ਜੀ ਪਾਰਟੀ ਨੇ ਕਰਨੀਆਂ ਉਹ ਕਰੀ ਜਾਂਦੇ ਆ ਤਿਆਰੀਆਂ ਤਾਂ ਕੋਈ ਖਾਸ ਤਿਆਰੀ ਨਹੀਂ ਬਟ ਨਾਰਮਲ ਤਿਆਰੀਆਂ ਜੋ ਲੋਡ ਹੁੰਦੀ ਹੈ ਉਹ ਹੋ ਰਹੀਆਂ ਨੇ ਦੇਖੋ ਅੱਜ ਬਹੁਤ ਪਾਵਨ ਦਿਹਾੜਾ ਵਾ Eid ਦਾ ਸਾਰਿਆਂ ਦੇ 30 ਰੋਜਿਆਂ ਤੋਂ ਬਾਅਦ ਅੱਜ ਅੱਲਾਹ ਤਾਲਾ ਨੇ ਬਹੁਤ ਵਧੀਆ ਦਿਨ ਲਿਆਂਦਾ ਸਾਰੇ ਅਸੀਂ ਭਾਈਚਾਰਾ ਰਲ ਕੇ ਅੱਜ Eid ਦਾ ਦਿਹਾੜਾ ਜਿਹੜਾ ਉਹ ਮਨਾ ਰਹੇ ਆ ਅੱਲਾਹ ਤਾਲਾ ਇੰਸੀ ਤਰ੍ਹਾਂ ਹੀ ਰਹਿਮਤ ਦੀ ਗੁਲਦਸਤੇ ਤੇ ਬਣਾ ਕੇ ਰੱਖੇ ਹਮੇਸ਼ਾ ਆਪਣੀ ਹਿੰਦੂ ਮੁਸਲਮ ਸਿੱਖ ਸਾਈ ਅਸੀਂ ਇੱਤਈ ਅੱਲਾਹ ਤਾਲਾ ਦੀ ਰਹਿਮਤ ਨਾਲ ਅਸੀਂ ਇੱਕ ਦੂਜੇ ਦੇ ਤਿਆਰ ਜਿਹੜੇ ਆ ਉਹ ਨੂਦੇ ਰਹੀਏ ਔਰ ਹਿੰਦੁਸਤਾਨ ਇੱਕ ਦੇਸ਼ ਹੈ ਸਾਵਾਪਾ ਇਹ ਵਿੱਚ ਚਾਰ ਤਰ੍ਹਾਂ ਦੇ ਗੁੱਲ ਨੇ ਹਿੰਦੂ ਮੁਸਲਮ ਸਿੱਖ ਸਾਈ ਇਹ ਚਾਰ ਤਰ੍ਹਾਂ ਦੇ ਗੁੱਲ ਜਿਹੜੇ ਉਹ ਦਸਤਾ ਬਣੇ ਹੋਏ ਆ ਪਾਕਿਸਤਾਨ ਦੀ ਤਰੱਕੀ ਦੇ ਵਿੱਚ ਮੁਸਲਮਾਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਔਰ ਚਾਹੇ ਆਜ਼ਾਦੀ ਦਾ ਦਿਹਾੜਾ ਲਾਉ ਚਾਹੇ ਬਕਲਾਸ ਦਾ ਦਿਹਾੜਾ ਲਾਉ ਮੁਸਲਮਾਨ ਭਾਈਚਾਰੇ ਵੀ ਆਪਣਾ ਪੂਰਾ ਯੋਗਦਾਨ ਪੋਗਾ ਅੱਜ ਦੇ ਇਸ ਪਾਵਨ ਦਿਹਾੜੇ ਤੇ ਮੈਂ ਅੱਲਾਹ ਤਾਲਾ ਕੀ ਬੇਨਤੀ ਕਰਦਾ ਹਾਂ ਕਿ ਅੱਲਾਹ ਤਾਲਾ ਆਪਣੀ ਰਹਿਮਤ ਬੁਣਾ ਕੇ ਰੱਖੀ ਜਿਨ੍ਹਾਂ ਉੱਤੇ ਸਾਰਿਆਂ ਉੱਤੇ ਆਪਣੀ ਕਿਰਪਾ ਕਰੀ ਔਰ ਸਾਡਾ ਜਿਹੜਾ ਭਾਰਤ ਆ ਹੋਰ ਤਰੱਕੀ ਕਰਦਾ ਰਹੇ